ਲੱਖ ਰੁਪਏ ਦਾ ਇੱਕ ਇਨਾਮ ਵੀ ਆਪਾਂ ਕੋਸ਼ਿਸ਼ ਕੀਤਾ ਸੀਗਾ ਪਬਲਿਕ ਨੂੰ ਕਿ ਜੇਕਰ ਕੋਈ ਚੰਗੀ ਇਨਫੋਰਮੇਸ਼ਨ ਦਿੰਦਾ ਹੈਗਾ ਜਿਹੜੇ ਕੇਸ ਦੇ ਨਾਲ ਰਿਲੇਟਡ ਹੈਗੀ ਹੈ ਤਾਂ ਉਹਨੂੰ ਇਨਾਮ ਦਿੱਤਾ ਜਾਊਗਾ ਉਸ ਤਫਤੀਸ਼ ਵਿੱਚ ਅੱਗੇ ਵਧਿਆ ਹੋਇਆ ਸਾਡੀ ਜਿਹੜੀ ਸੀਆਈਏ ਦੀ ਟੀਮ ਹੈਗੀ ਹੈ ਥਾਣਾ ਭਗਵਨਪੁਰੇ ਦੀ ਟੀਮ ਹੈਗੀ ਹੈ ਮੈਡਮ ਡੀਐਸਪੀ ਜਿਹੜਾ ਹੈਗੇ ਨੇ ਰੁਪਿੰਦਰ ਇਹਨਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਤਫਤੀਸ਼ ਕੀਤੀ ਔਰ ਇਸ ਬੰਦੇ ਨੂੰ ਜਿਹੜਾ ਹੈਗਾ ਦੁਰਗੇਸ਼ ਯਾਦਵ ਹੈਗਾ ਨੇਪਾਲ ਦਰਹਣ ਵਾਲਾ ਇਹਨੂੰ ਗ੍ਰਿਫਤਾਰ ਕੀਤਾ ਹੈਗਾ ਹਾਂ ਜੀ ਸਰ ਕੀ ਹੋਇਆ ਕਿਉਂ ਕੀਓ ਜੀ ਨਾ ਸਭ ਉਹ ਗਲਤ ਸੇ ਹੋ ਗਿਆ ਸਰ ਕੀ ਕੀ ਖਾਇਆ ਥਾ ਆਪਨੇ ਕੀ ਖਾਹਤਾ ਬੋਲੀ ਖਾਇਆ ਰੋਪੜ ਪੁਲਿਸ ਨੇ ਇੱਕ 6 ਸਾਲਾਂ ਬੱਚੀ ਦੇ ਨਾਲ ਬਲਦਕਾਰ ਕਰਕੇ ਮਾਰਨ ਦੀ ਕੋਸ਼ਿਸ਼ ਕਰਨ ਵਾਲੇ ਦੋਸ਼ੀ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ ਪੁਲਿਸ ਨੇ ਇਸ ਅੰਨੀ ਬਰਦਾਤ ਦੀ ਗੁੱਥੀ ਨੂੰ ਸੁਲਝਾਉਣ ਦੇ ਲਈ ਕੁਝ ਆਮ ਲੋਕਾਂ ਦੀ ਸਹਾਇਤਾ ਲਈ ਹੈ ਦੇ ਨਾਲ ਪੰਜ ਲੋਕਾਂ ਨੂੰ 1 ਲੱਖ ਰੁਪਏ ਦਾ ਇਨਾਮ ਦੇਣ ਦੀ ਗੱਲ ਵੀ ਰੋਪੜ ਦੇ ਐਸਐਸਪੀ ਗੁਨੀਤ ਸਿੰਘ ਖਰਾਨਾ ਨੇ ਕੀਤੀ ਹੈ ਗੋਰਤਾਰਵੇ ਕੇ ਰੋਪੜ ਦੇ ਨੇੜੇ ਦੀ ਕਿ ਪਿੰਡ ਚ ਬੀਤੀ 8 ਫਰਵਰੀ ਨੂੰ 6 ਸਾਲਾਂ ਬੱਚੀ ਲਾਪਤਾ ਹੋ ਗਈ ਸੀ ਜੋ ਕਿ 9 ਫਰਵਰੀ ਨੂੰ ਜੰਗਲ ਚ ਮਿਲੀ ਸੀ ਬੱਚੀ ਦੇ ਨਾਲ ਬੁਰੀ ਤਰੀਕੇ ਦੇ ਨਾਲ ਬਲਦਕਾਰ ਹੋਣ ਕਾਰਨ ਸਿਹਤ ਕਾਫੀ ਵਿਗੜ ਚੁੱਕੀ ਸੀ ਤੇ ਪ੍ਰਸ਼ਾਸਨ ਨੇ ਪੀਜੀਐ ਚੰਡੀਗ ਪਰ ਇਸ ਅਨੀ ਬਾਰਦਾਤ ਚ ਸਰਾਖ ਨਹੀਂ ਗਿਲ ਪਾਰੇ ਸਨ ਤੇ ਤਪਤੀਸ਼ ਦਰਾਨ ਪੁਲਸ ਨੇ ਦੋਸ਼ੀ ਨੂੰ ਫੜਾਉਣ ਚ ਮਦਦ ਕਰਨ ਵਾਲਿਆਂ ਨੂੰ 1 ਲੱਖ ਰੁਪਏ ਦਾ ਇਨਾਮ ਦੇਣ ਦਾ ਐਲਾਨ ਕੀਤਾ ਸੀ ਇਸ ਸਬੰਧੀ ਐਸਐਸਪੀ ਗੁਨੀਤ ਸਿੰਘ ਖਰਾਨਾ ਨੇ ਦੱਸਿਆ ਕੇਸ ਮਾਮਲੇ ਚ ਦੋਸ਼ੀ ਦੁਗਰੇਸ਼ ਕੁਮਾਰ ਪਾਇਆ ਗਿਆ ਹੈ ਜੋ ਕੇ ਨੇਪਾਲ ਦਾ ਰਹਿਣ ਵਾਲਾ ਹੈ ਤੇ ਕੰਮ ਕਰਨ ਦੇ ਲਈ ਆਇਆ ਹੋਇਆ ਸੀ ਉਹਨੇ ਦੱਸਿਆ ਕੇ ਮਾਮਲੇ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਮਾਮਲੇ ਜੋੜਿਆਂਗੇ ਯਾਨੀ ਔਰ ਕੀ ਕੁਝ ਕਿਹਾ ਐਸਐਸਪੀ ਨੇ ਤੁਸੀਂ ਖੁਦ ਹੀ ਸੁਣ ਲਵੋ ਨਾ ਸਭ ਉਹ ਗਲਤ ਸੇ ਹੋ ਗਿਆ ਸਰ ਕੀ ਕੀ ਖਾਇਆ ਥਾ ਆਪਨੇ ਕੀ ਖਾਇਆ ਥਾ ਗੋਲੀ ਖਾ ਥਾ ਕੌਨਸੀ ਗੋਲੀ थी ਕੌਨਸੀ ਗੋਲੀ ਬੈਗਰਾ ਗੋਲੀ ਸੀ ਕਿਸ ਨੇ دی ਸੀ ਉਹ ਇਹ ਸੀ ਨਾ ਉਹ ਵੀ ਤੁਹਾਰੇ ساتھ ਤਾਂ ਕੋਈ ਤੁਹਾਨੂੰ ਦੇ ਇਹਦੇ ਸਾਰਾ 8 ਫਰਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਜਦੇ ਵਿੱਚ ਮਾਈਨਰ ਕੁੜੀ ਜਿਹੜੀ ਹੈਗੀ ਹੈ ਉਹਦੇ ਨਾਲ ਇੱਕ ਰੇਪ ਦਾ ਇਨਸੀਡੈਂਟ ਹੋਇਆ ਸੀ ਰਾਤ ਦੇ ਸਮੇਂ अर्ਲੀ ਮਾਰਨਿੰਗ ਜਦੋਂ ਇਤਲਾ ਰੇਪ ਦੀ ਸਾਨੂੰ ਮਿਲੀ ਹੈਗੀ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ 376 ਆਕਸੋ ਵਿੱਚ ਔਰ ਉਸ ਤੋਂ ਬਾਅਦ ਸਾਡੀ ਤਫ਼ਤੀਸ਼ ਜਿਹੜੀ ਹੈਗੀ ਹੈ ਉਹ ਆਪਾਂ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਫੋਰੈਂਸਿਕਸ ਦੀ ਟਰੈਕਰ ਡੌਗ ਦੀ ਹੋਰ ਵੀ ਟੈਕਨੀਕਲ ਜਿਹੜੇ ਐਵਿਡੈਂਸਸ ਹੁੰਦੇ ਨੇ ਉਹਨਾਂ ਦੇ थ्रू ਆਪਾਂ ਇਹਦੀ ਤਫ਼ਤੀਸ਼ ਕੀਤੀ ਔਰ ਉਸੇ ਦਿਨ ਜਿਹੜਾ ਹੈਗਾ 1 ਲੱਖ ਰੁਪਏ ਦਾ ਇੱਕ ਇਨਾਮ ਵੀ ਆਪਾਂ ਕੋਸ਼ਿਸ਼ ਕੀਤਾ ਸੀਗਾ ਪਬਲਿਕ ਨੂੰ ਕਿ ਜੇਕਰ ਕੋਈ ਚੰਗੀ ਇਨਫਾਰਮੇਸ਼ਨ ਦਿੰਦਾ ਹੈਗਾ ਜਿਹੜੀ ਕੇਸ ਦੇ ਨਾਲ ਰਿਲੇਟਡ ਹੈਗੀ ਹੈ ਤਾਂ ਉਹਨੂੰ ਇਨਾਮ ਦਿੱਤਾ ਜਾਊਗਾ ਉਸ ਤਫ਼ਤੀਸ਼ ਵਿੱਚ ਅੱਗੇ ਵਧਿਆ ਹੋਇਆ ਸਾਡੀ ਜਿਹੜੀ ਸੀਆਈਏ ਦੀ ਟੀਮ ਹੈਗੀ ਹੈ ਥਾਣਾ ਭਗਵੰਤਪੁਰੇ ਦੀ ਟੀਮ ਹੈਗੀ ਹੈ ਮੈਡਮ ਡੀਐਸਪੀ ਜਿਹੜਾ ਹੈਗੇ ਨੇ ਰੁਪਿੰਦਰ ਇਹਨਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਤਫ਼ਤੀਸ਼ ਕੀਤੀ ਔਰ ਇਸ ਬੰਦੇ ਨੂੰ ਜਿਹੜਾ ਹੈਗਾ ਦੁਰਗੇਸ਼ যাদਬ ਹੈਗਾ ਨੇਪ ਸਰੇ ਕੀ ਕਾਰਨ ਕੁਛ ਦੱਸਿਆ ਨੇ ਜਾਂਚ ਦੇ ਵਿੱਚ ਵੀ ਕਿਉਂ ਇਹਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਦੇਖੋ ਜੀ ਹਜੇ ਇਹਨੂੰ ਗ੍ਰਿਫਤਾਰ ਕੀਤਾ ਹੈਗਾ ਹੁਣ ਇਹਨੂੰ ਰਿਮਾਂਡ ਤੇ ਲੈ ਕਰਕੇ ਇਹਦੀ ਪੁੱਛਗਿੱਛ ਜਿਹੜੀ ਹੈਗੀ ਆ ਡੂੰਗਾ ਦੇ ਨਾਲ ਕੀਤੀ ਜਾਊਗੀ ਰੀਜ਼ਨ ਹਜੇ ਆਪਾਂ ਕਲੀਅਰਲੀ ਨਹੀਂ ਕਹਿ ਸਕਦੇ ਕਿ ਕਿਉਂ ਕੀਤਾ ਬਟ ਫੈਮਿਲੀ ਇਹਦੀ ਜਿਹੜੀ ਹੈਗੀ ਨੇਪਾਲ ਵਿੱਚ ਰਹਿੰਦੀ ਆ ਦਾ ਇੱਕ ਬੱਚਾ ਵੀ ਹੈਗਾ ਉੱਥੇ ਔਰ ਫੈਮਿਲੀ ਤੋਂ ਦੂਰ ਹੈਗਾ ਹੈ ਔਰ ਜਿਹੜਾ ਹੈਗਾ ਇਹਨੇ ਜਿਹੜੀ ਇਹਦੇ ਕੋਲੋਂ ਐਵਿਡੈਂਸ ਜਿਹੜੇ ਮਿਲੇ ਹੈਗੇ ਨੇ ਸਾਨੂੰ ਮੌਕੇ ਤੋਂ ਵੀ ਮਿਲੇ ਸੀਗੇ ਕਿ ਇੱਕ ਸਟੈਮਿਨਾ ਨਾਮ ਦੀ ਗੋਲੀ ਹੁੰਦੀ ਹੈ ਉਹ ਵੀ ਇਹਨੇ ਖਾਧੀ ਸੀਗੀ ਤੇ ਮੋਸਟ ਪ੍ਰੋਬਬਲੀ ਜਿਹੜਾ ਉਹਦੇ ਕਰਕੇ ਜਿਹੜਾ ਹੈਗਾ ਇਹਨੂੰ ਜੋ ਅੰਦਰੋਂ એનર્ਜੀ ਆਈ ਹੋਣੀ ਹੈ ਜਾਂ ਜੋ ਐਕਟੀਵੇਸ਼ਨ ਆਇਆ ਹੋਣਾ ਉਹਦੇ ਕਰਕੇ ਇਹਨੇ ਜਿਹੜਾ ਹੈ ਇਨਸੀਡੈਂਟ ਕੀਤਾ ਹੈਗਾ ਸਰ ਇਹ ਬੱਚੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਬੱਚੇ ਦੇ ਹਾਲਾਤ ਜਿਹੜਾ ਦੇਖਿਆ ਉਹਨੇ ਕਰੇ ਬਿਲਕੁਲ ਜੀ ਬੱਚੀ ਜਦੋਂ ਰੇਪ ਕਰ ਰਏ ਸੀਗੇ ਉਦੋਂ ਉਹਨੇ ਉੱਥੇ ਸਟਰਗਲ ਕੀਤਾ ਉਦੋਂ ਇਹਨੇ ਮੌਕਾ ਮੌਕੇ ਤੇ ਮੌਕਾ ਮਾਰ ਕਰਕੇ ਜਿਹੜਾ ਹੈਗਾ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਸੀਗੀ ਇਸੇ ਕਰਕੇ ਜਿਹੜਾ ਹੈਗਾ ਤਫਤੀਸ਼ ਦੌਰਾਨ ਆਪਾਂ 376A ਤੇ 376AB ਦਾ ਵਾਦਾ ਵੀ ਕੀਤਾ ਹੈਗਾ ਹਜੇ ਤੱਕ ਦੀ ਤਫਤੀਸ਼ ਨਹੀਂ 376A ਜਿਹੜੀ ਹੈਗੀ ਹੈ ਉਹ ਐਸੇ ਕਰਕੇ ਲਾਈ ਜਾਂਦੀ ਕਿ ਜੇਕਰ ਰੇਪ ਦੇ ਦੌਰਾਨ ਵਿਕਟਿਮ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇ ਮਤਲਬ ਅਟੈਂਪਟ ਟੂ ਮਰਡਰ ਇੱਕ ਤਰੀਕੇ ਦੇ ਨਾਲ ਉਹਦੇ ਪਹਿਲਾਂ ਹੀ ਐਡ ਹੋ ਗਿਆ ਹੈ ਔਰ এব ਜਿਹੜੀ ਹੈਗੀ ਆ ਦਿਸ ਇਜ਼ ਰਿਲੇਟਡ ਟੂ ਮਾਈਨਰ 12 ਸਾਲ ਤੋਂ ਬੱਚਾ ਛੋਟਾ ਹੋਵੇ ਤੇ এব ਵੀ ਲੱਗਦੀ ਹੈਗੀ ਆ ਉਹ ਵੀ ਲਾਇਆ ਔਰ ਨਾਲ ਹੀ ਜਿਹੜੇ ਕਿਡਨੈਪਿੰਗ ਦੇ ਸੈਕਸ਼ਨਸ ਹੈਗੇ ਨੇ ਕਿ ਕੁੜੀ ਨੂੰ ਕਿਡਨੈਪ ਕਰਕੇ ਖੇਤਾਂ ਵਿੱਚ ਲੈ ਕਰਕੇ ਗਿਆ ਉਹ ਵੀ ਜਿਹੜਾ ਹੈਗਾ ਵਾਦਾ ਜੁਰਮ ਕੀਤਾ ਗਿਆ ਤੇ ਕੰਮ ਕਰ ਕੀ ਕਰਦਾ ਇਹ ਇਥੇ ਪੇਂਟਰ ਦਾ ਕੰਮ ਕਰਦਾ ਸੀਗਾ ਜਿਹੜੀ ਚੀਮਾ ਬੋਇਲਰਸ ਹੈਗੀ ਫੈਕਟਰੀ ਉਸ ਤੋਂ ਪਹਿਲਾਂ ਆਈਪੀਐਫ ਵਿੱਚ ਕੰਮ ਕਰਦਾ ਸੀ